ਮਜ਼ਦੂਰ ਮੁਕਤੀ ਮੋਰਚਾ ਪੰਜਾਬ ਵੱਲੋਂ ਸੰਗਰੂਰ ਡਿਪਟੀ ਕਮਿਸ਼ਨਰ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪੰਜਾਬ ਵਿੱਚ ਹੜ੍ਹਾਂ ਬਾਰਿਸ਼ਾਂ ਕਾਰਨ ਭਾਰੀ ਤਬਾਹੀ ਹੋਈ ਹੈ। ਭਾਰੀ ਤਬਾਹੀ ਨਾਲ ਦਰਜਨਾਂ ਮੌਤਾਂ ਤੋਂ ਇਲਾਵਾ ਮਕਾਨਾਂ, ਦੁਕਾਨਾਂ, ਪਸ਼ੂਆਂ, ਫਸਲਾਂ ਤੇ ਜ਼ਮੀਨਾਂ ਵਗੈਰਾ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ ਤੇ ਲਗਾਤਾਰ ਜਾਰੀ ਹੈ, ਪਰੰਤੂ ਇਸ ਨੂੰ ਰੋਕਣ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ ਤੇ ਹੁਣ ਵੀ ਲੋੜੀਂਦੇ ਪ੍ਰਬੰਧ ਫੌਰੀ ਤੌਰ ਤੇ ਕਰਨ ਲਈ ਕੋਈ ਕਦਮ ਨਹੀਂ ਉਠਾਇਆ ਜਾ ਰਿਹਾ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਇਸ ਨੂੰ ਕੌਮੀ ਆਫਤ ਐਲਾਨਣ, ਕੌਮੀ ਆਫਤ ਫੰਡ ਜਾਰੀ ਕਰਕੇ ਰਾਹਤ ਕਾਰਜਾਂ ਨੂੰ ਫੌਰੀ ਅੱਗੇ ਵਧਾਉਣ, ਹੜ੍ਹਾਂ ਦੀ ਮਾਰ ਸਦਕਾ ਹੋਈਆਂ ਇਨਸਾਨੀ ਮੌਤਾਂ ਲਈ ਘੱਟੋ-ਘੱਟ 10 ਲੱਖ ਰੁਪਏ ਅਤੇ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ, ਮਜ਼ਦੂਰਾਂ ਦੇ ਤਬਾਹ ਹੋਏ ਘਰਾਂ ਲਈ 5 ਲੱਖ ਰੁਪਏ ਅਤੇ ਬਾਲੇ ਗਾਡਰਾਂ ਵਾਲੀਆਂ ਛੱਤਾਂ ਬਦਲਣ ਲਈ 1 ਲੱਖ ਰੁਪਏ ਦੇਣ ਦੀ ਮੰਗ ਕੀਤੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਗੋਬਿੰਦ ਸਿੰਘ ਛਾਜਲੀ।
ਹਾਂ, ਕਿਹੜੀ ਯੂਨੀਅਨ ਆਪਣੀ?
ਹੈ ਜੀ?
ਆਪਣੀ ਯੂਨੀਅਨ ਕਿਹੜੀ ਹੈ?
ਯੂਨੀਅਨ ਮੇਰੀ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜੀ। ਅਸੀਂ ਅੱਜ ਪੰਜਾਬ ਦੇ ਪੰਜ ਥਾਵਾਂ ਤੇ ਡੀਸੀਆਂ ਦੇ ਧਰਨੇ ਲਾ ਕੇ ਮੰਗ ਪੱਤਰ ਦਿੱਤਾ ਹੈ, ਕਿਉਂਕਿ ਪਿਛਲੇ ਦਿਨੀ ਜਿਹੜਾ ਸਰਕਾਰ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਕਿ ਜਿਹੜੇ ਰਾਜੇ ਰਜਵਾੜੇ ਹੁੰਦੇ ਤੇ ਵੋਟ ਰਾਜ ਨਹੀਂ ਹੁੰਦਾ ਸੀ, ਉਹ ਵੀ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਮਝਦੇ ਤੇ ਜਦੋਂ ਲੋਕਾਂ ਤੇ ਕੋਈ ਬਿਮਾਰੀ, ਕੋਈ ਇਸ ਤਰ੍ਹਾਂ ਦੀ ਯਾਨੀ ਕਿ ਘਟਨਾ ਵਾਪਰਦੀ ਤੀ, ਤਾਂ ਉਦੋਂ ਉਹ ਵੀ ਲੋਕਾਂ ਨੂੰ ਅਨਾਜ, ਦਵਾਈ ਬੂਟੀ ਜਿੰਨਾ ਕੁ ਉਹਨਾਂ ਲਵੇ ਹੁੰਦਾ ਸਾਧਨ ਉਹ ਦਿੰਦੇ ਸੀ। ਇਸ ਕਰਕੇ ਮਾਨ ਸਰਕਾਰ ਨੇ ਮਜ਼ਦੂਰਾਂ ਨੂੰ ਅੱਖੋਂ ਪਰੋਖੀ ਕੀਤਾ ਹੈ। ਜਿਹੜਾ ਐਲਾਨ ਕੀਤਾ ਹੈ, ਧੇਲਾ ਨਹੀਂ ਦਿੱਤਾ। ਇਸ ਕਰਕੇ ਇਹ ਸਵਾਲ ਲੈ ਕੇ ਅਸੀਂ ਅੱਜ ਪੰਜ ਥਾਵਾਂ ਤੇ DC ਦਫ਼ਤਰਾਂ ਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਧਰਨੇ ਦਿੱਤੇ ਨੇ। ਮਨਰੇਗਾ ਨੂੰ ਬੰਦ ਕਰਨ ਦੀਆਂ ਨੀਤੀਆਂ ਤੇ ਤੁਲੀ ਹੋਈ ਹੈ ਸਰਕਾਰ। ਆਉਣ ਵਾਲੇ ਸਮੇਂ ਤੇ ਜੇ ਸਰਕਾਰ ਨੇ ਇਹ ਸਵਾਲਾਂ ਤੇ ਜਿਹੜਾ ਨਾ ਧਿਆਨ ਦਿੱਤਾ, ਇਹ ਸੰਘਰਸ਼ ਹੋਰ ਵੀ ਤਿੱਖੇ ਹੋਣਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊ।
ਨਾਮ ਹੈ ਜੀ ਆਪਣਾ?
ਮਨਪ੍ਰੀਤ ਕੌਰ ਹੈ ਜੀ।
ਕਿਹੜੀ ਯੂਨੀਅਨ ਹੈ ਜੀ ਆਪਣੀ?
ਮਜ਼ਦੂਰ ਮੋਰਚੇ ਜੀ।
ਕੀ ਕੀ ਮੰਗਾਂ ਨੂੰ ਲੈ ਕੇ ਅੱਜ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ?
ਇਸ ਕਰਕੇ ਜਿਹੜੀ ਮਜ਼ਦੂਰ ਆ ਚੱਲਦੀ ਸੀ ਜੀ, ਉਹ ਬੰਦ ਕੀਤੀ ਜਾ ਰਹੀ ਹੈ ਜੀ, ਤੇ ਜਿਹੜੀ ਦਿਹਾੜੀ ਹੈ ਸਾਡੀ ਉਹ ਵੀ ਬਹੁਤ ਜ਼ਿਆਦਾ ਘੱਟ ਆ ਜੀ। ਜਿਹੜੇ ਪੀੜਤ ਲੋਕਾਂ ਦੇ ਘਰ ਢਹਿ ਰਹੇ ਨੇ, ਉਹਨਾਂ ਤੇ ਵੀ ਕੋਈ ਉਹ ਨਹੀਂ ਕੀਤਾ ਜਾ ਰਿਹਾ ਜੀ। ਸਾਡੀ ਬਸ ਇਹੀ ਹੈ, ਜੋ ਮਨਰੇਗਾ ਬੰਦ ਕੀਤੀ ਜਾ ਰਹੀ ਹੈ, ਉਹਨੂੰ ਲਾਗੂ ਕੀਤਾ ਜਾਵੇ ਜੀ। ਜੋ ਘਰ ਢਹਿ ਰਹੇ ਨੇ ਜੀ, ਉਹਨਾਂ ਦਾ ਵੀ ਕੋਈ ਉਹ ਹੱਲ ਕੀਤਾ ਜਾਵੇ ਉਹਨਾਂ ਨੂੰ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਜੀ ਘਮੰਡ ਸਿੰਘ ਖਾਲਸਾ ਉਗਰਾਹਾਂ।
ਕੀ ਕਹਿਣਾ ਚਾਹੋਗੇ ਜੋ ਅੱਜ ਧਰਨਾ ਦਿੱਤਾ ਗਿਆ?
ਇਹ ਧਰਨਾ ਜੀ ਤਾਂ ਦਿੱਤਾ ਗਿਆ ਹੈ, ਜਿਹੜੀ ਮਾਨ ਸਰਕਾਰ ਹੈ ਤੇ ਸੈਂਟਰ ਸਰਕਾਰ ਹੈ, ਇਹ 2005 ਦੇ ਵਿੱਚ ਨਰੇਗਾ ਬਣਾਈ ਹੈ ਤੇ ਅੱਜ ਨਰੇਗਾ ਦਾ ਇਹ ਦੋਏ ਸਰਕਾਰਾਂ ਰਲ ਕੇ ਤੇ ਮਜ਼ਦੂਰਾਂ ਦੀ ਮਤਲਬ ਜਾਨ ਕੱਢ ਰਹੀਆਂ ਨੇ।
ਇਹ ਖੋਹ ਰਹੀਆਂ ਨੇ ਮਜ਼ਦੂਰਾਂ ਦਾ ਹੱਕ। ਇਹ ਸਾਡੇ ਮਜ਼ਦੂਰਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ। ਤੁਹਾਡੇ ਚੈਨਲ ਰਾਹੀਂ ਦੱਸ ਰਿਹਾ ਵੀ ਜਿੰਨੇ ਵੀ ਨਰੇਗਾ ਮਜ਼ਦੂਰ ਨੇ ਪਿੰਡਾਂ ਦੇ ਅੰਦਰ, ਉਹ ਸੁਚੇਤ ਹੋ ਜਾਣ। ਉਹ ਜਿੰਨਾ ਚਿਰ ਸੁਚੇਤ ਨਹੀਂ ਹੁੰਦੇ, ਤੁਸੀਂ ਕਿਸਾਨਾਂ ਤੋਂ ਸਿੱਖ ਲਓ ਵੀ ਜੇ ਉਹਨਾਂ ਦੀਆਂ ਜ਼ਮੀਨਾਂ ਬਾਗੀਆਂ, ਜ਼ਮੀਨਾਂ ਖਾਤਰ ਕੀ ਕੁਝ ਹੋ ਰਿਹਾ ਹੈ। ਜੇ ਤੁਹਾਡੀ ਨਰੇਗਾ ਬਾਗੀ ਤਾਂ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਤੁਹਾਨੂੰ ਗਾਲਾਂ ਦੇਣਗੀਆਂ। ਇਹ ਸਾਨੂੰ ਇਕੱਠੇ ਹੋ ਕੇ, ਇਹ ਡਟ ਕੇ ਮਤਲਬ ਸਾਨੂੰ ਇਹਦਾ ਹੱਕ ਲੈਣਾ ਚਾਹੀਦਾ ਹੈ। ਤੇ ਜਿੰਨਾ ਚਿਰ ਇਹਦਾ ਹੱਕ ਨਹੀਂ ਮਿਲਦਾ, ਓਨਾ ਚਿਰ ਦਿਨ ਰਾਤ ਇੱਕ ਕਰਕੇ ਇਹ ਹੱਕ ਜਿੰਨਾ ਚਿਰ ਮਿਲਦਾ ਨਹੀਂ, ਓਨਾ ਚਿਰ ਅਸੀਂ ਟਿਕਾਂਗੇ ਨਹੀਂ, ਹੱਕ ਲੈ ਕੇ ਛੱਡਾਂਗੇ। ਬਾਕੀ ਜਿਹੜਾ ਪੀੜਤ ਪਰਿਵਾਰ ਉਧਰ ਹੜ੍ਹਾਂ ਦੇ ਵਿੱਚ ਹੋਏ ਨੇ, ਕਿਸੇ ਦਾ ਘਰ ਢਹਿਆ ਹੈ, ਕਿਸੇ ਦੀਆਂ ਤਰੇੜਾਂ ਆਈਆਂ ਨੇ, ਤਾਂ ਉਹਨਾਂ ਨੂੰ ਬਣਦਾ ਮੁਆਵਜ਼ਾ ਇਹ ਸਰਕਾਰ ਤੁਰੰਤ ਜਾਰੀ ਕਰੇ। ਇਹਨਾਂ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ ਹੈ? ਬਾਕੀ ਦੂਜਾ ਜਿਹੜਾ ਇੱਥੇ ਸੱਚ ਦੀ ਗੱਲ ਕਰਦਾ ਹੈ, ਸੱਚ ਦੀ ਗੱਲ ਬੋਲਦਾ ਹੈ, ਉਹਨੂੰ ਮਤਲਬ ਥਾਣੇ, ਉਹਨੂੰ ਡਿਬਰੂਗੜ੍ਹ ਜੇਲ੍ਹਾਂ, ਤੇ ਜੇ ਕੋਈ ਅੰਮ੍ਰਿਤ ਦੀ ਗੱਲ ਕਰਦਾ ਹੈ, ਉਹਨੂੰ ਵੀ ਜੇਲ੍ਹਾਂ ਥਾਣੇ। ਪਰ ਇਹ ਸਾਡੀ ਸਿੱਖੀ ਤੋਂ ਵੀ ਬਹੁਤ ਲੋਕਾਂ ਨੂੰ ਅਲਰਜੀ ਹੈ, ਪਰ ਇਹ ਸਿੱਖੀ ਬਿਨਾਂ ਰਾਜ ਕਿਤੇ ਅੱਜ ਤੱਕ ਪਲਟਾ ਨਹੀਂ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।